ਇੱਕ ਆਜੋ ਹੁਣ ਜਿਹੜਾ ਇੱਕ ਚ ਚੱਲ ਰਿਹਾ ਹੈ ਕੰਟਰੋਲ ਸੀ ਜਦੈ ਦਰਜੀਤ ਤੁਸਾਈ ਨੂੰ ਲੈ ਕੇ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਬੜੇ ਲੰਬੇ ਅਰਸੇ ਤੋਂ ਮੈਂ ਖਾਮੋਸ਼ ਹੀ ਹਾਂ ਕਹਿੰਦੇ ਬੋਲਣ ਵਾਲੋ ਚੁੱਪ ਚੰਗੇਰੀ ਚੁੱਪ ਚ ਹੈ ਸੋ ਪਰਦਾ ਜੇ ਮਨਸੂਰਾ ਚੁੱਪ ਕਰ ਰਿਹਾਦਾ ਸੂਲੀ ਕਾਸ ਨੂੰ ਚੜਦਾ ਪਿਛਲੇ ਲੰਬੇ ਸਮੇਂ ਤੋਂ ਬੜਾ ਸਖਤ ਸਮਾਂ ਚੱਲ ਰਿਹਾ ਹੈ और मैं खामोश इस कर किसी के शायद खामोशी ही बेहतर है पर हालात ऐसे हो गया दोस्तों ने कहा कि कम से कम इस मौजूते इस मज़मून तो इस टॉपिक बोलना जरूरी है देखो एक तुं फिजा नहीं बन सकते हवा नहीं बन सकते खुशबू नहीं बन सकते और जमीन ते बॉर्डर बन सकते आकाश और आवाज़ परिंदे ਇਹਨਾਂ ਨੂੰ ਨਹੀਂ ਵੰਡ ਸਕਦੇ ਇਸ ਕਰਕੇ ਦਲਜੀਤ ਸਿੰਘ ਛੋਟੇ ਜਿਹੇ ਪਿੰਡ ਚੋਂ ਬਲਕਿ ਇੱਕ ਖਾਸ ਪਿੰਡ ਚੋਂ ਮੈਂ ਗਵਾਂਗਾ ਦਸਾਂਝਾ ਚ ਪੈਦਾ ਹੋਏ ਪਿੰਡਾ ਥਾਵਾਂ ਤੇ ਪੈਦਾ ਹੋ ਕੇ ਔਰ ਇਹਨਾਂ ਨਾਮ ਜਦੋਂ ਮੈਂ 83 ਚ ਗਿਆ ਪਹਿਲੀ ਵਾਰੀ ਕੈਨੇਡਾ ਉਦੋਂ ਮਾਈਕਲ ਜੈਕਸਨ ਸਾਹਿਬ ਦਾ ਬੜਾ ਨਾਮ ਸੀ فیر ਹੋਰ ਆਉਂਦੇ ਗਏ ਮੈਡੋਨਾ ਵਗੈਰਾ ਵਾਟ ਐਵਰ ਸੋ ਮੈਨੀ ਆਰਟਿਸਟ ਪਰ ਮਾਈਕਲ ਜੈਕਸਨ ਕਮਾਲ ਸੀ ਪੰਜਾਬੀ ਫੀਲਡ ਵਿੱਚ ਅਗਰ ਪਪੂਲਾਰਿਟੀ ਨੂੰ ਇੱਕ ਮੀਟਰ ਇੱਕ ਕਨਸੋਰਟੀ ਇੱਕ ਪਰਖ ਮੰਨੀ ਜਾਵੇ ਕਿ ਜਾਂ ਰਿਕਾਰਡ ਜਾਂ ਟਾਰਗੇਟ ਮੰਨਿਆ ਜਾਵੇ ਤੇ ਹਿਸਟਰੀ ਦੇ ਵਿੱਚ ਸਾਡੇ ਪੰਜਾਬੀ ਗਵਈਆਂ ਚ ਪੰਜਾਬੀ ਆਰਟਿਸਟਾਂ ਇਹ ਨੀਆਂ ਮੰਜ਼ਲਾਂ ਕਿਸੇ ਨੇ ਸਰ ਨਹੀਂ ਕੀਤੀਆਂ ਜਿੱਥੇ ਦਿਲਜੀਤ ਜੀ ਪਹੁੰਚ ਗਏ ਆ ਉਹ ਇੱਕ ਪਿੰਡ ਦੇ ਨਹੀਂ ਸਾਡੇ ਨੇਰੇ ਪੰਜਾਬ ਦੇ ਨਹੀਂ ਪੂਰੇ ਭਾਰਤ ਦਾ ਫਖਰ ਬਣ ਗਿਆ ਸੋ ਸਾਰਿਆਂ ਨੂੰ ਜਿੱਥੇ ਪੰਜਾਬੀਆਂ ਨੂੰ ਮਾਣ ਹੈ ਸਾਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਹੈ ਦੂਜੀ ਗੱਲ ਇਹ ਹੈ ਕਿ ਆਰਟਿਸਟ ਜਿਹੜੇ ਲੋਗ ਹੈ ਐਕਟਰ ਲੋਗ ਆ ਔਰ ਜਿਹੜੇ ਸੰਗੀਤ ਦਾ ਜਿਹੜਾ ਕਹਿੰਦੇ ਜਿਹੜੇ ਸੋਚਦੇ ਨੇ ਤੇਰੇ ਆਜ਼ਾਦ ਬੰਦੋ ਕੀ ਨਾ ਇਹ ਦੁਨੀਆ ਨਾ ਉਹ ਦੁਨੀਆ। ਯਹਾਂ ਮਰਨੇ ਕੀ پابੰਦੀ, ਵਹਾਂ ਜੀਨੇ ਕੀ پابੰਦੀ। ਜਿਹੜੇ ਲੋਕ ਸਹਿਰਦ ਨੇ ਮਾਰਿਫਤ ਨੂੰ ਸਮਝਦੇ ਨੇ, ਸੂਫੀਜ਼ ਨੂੰ ਸਮਝਦੇ ਨੇ। ਉਹ ਤਾਂ ਵੈਸੇ ਹੀ ਸਾਰੀ ਉਮਮਤ ਲਈ ਦੁਆ ਕਰਦੇ ਆਏ ਮੇਰੇ ਮਾਲਕ। ਸਮਝਾਇਆ ਵੀ ਇਹੀ ਗਿਆ ਕਿ ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ। ਨੋ ਡਾਊਟ ਬਹੁਤ ਵੱਡਾ। ਦੁਖਾਂਤ ਵਾਪਰਿਆ ਪਹਿਲਗਾਮ ਚ ਆਪਾਂ ਸਾਰਿਆਂ ਨੇ ਇੰਨੇ ਹੰਝੂ ਇੰਨੇ ਗਮਜ਼ਦਾ ਹੋ ਗਏ ਉਸ ਤੋਂ ਬਾਅਦ ਜੋ ਰਿਐਕਸ਼ਨ ਹੋਇਆ ਇਹ ਫੇਰ ਵੀ ਸ਼ੁਕਰ ਕੀਤਾ ਚਲੋ ਦੋ ਕੁ ਦਿਨ ਜੰਗ ਲੱਗੀ ਔਰ ਦੋਨੇ ਹੀ ਕੰਟਰੀਆਂ ਦੇ ਹੈੱਡ ਜਾਂ ਜਿਹੜੇ-ਜਿਹੜੇ ਵੀ ਉਹਦੇ ਨਾਲ ਰਿਲੇਟਡ ਆ ਅਸੀਂ ਮੈਂ ਤਾਂ ਕਿੰਨਾ ਸ਼ੁਕਰ ਕਰਉ ਦੋ ਦਿਨ ਹੋਰ ਰਹਿ ਜਾਂਦੀ ਤੇ ਨਾ ਇਹਨਾਂ ਤੋਂ ਰੋਕ ਹੋਣੀ ਸੀ ਨਾ ਉਹਨਾਂ ਤੋਂ ਤੇ ਬੇਕਸੂਰ ਮਾਸੂਮ ਲੋਕ ਮਰਨੇ ਸੀ ਜਦ ਹੁਣ ਜੰਗ ਰੁਕ ਗਈ ਆ ਚਲੋ ਗਿਲਾ ਸ਼ਿਕਵਾ ਹੋ ਸਕਦਾ ਵਤਨ ਪ੍ਰਸਤ ਹੋਣਾ ਇਹ ਤੇ ਸਾਨੂੰ دین ਨੇ ਵਿਸ ਖ ਮਜ਼ਬ ਨੇ ਧਰਮ ਨੇ ਕਿਤਾਬਾਂ ਨੇ ਸਭ ਸਭ ਨੇ ਕਿਹਾ ਵਤਨ ਪ੍ਰਸਤ ਹੋਣਾ ਚਾਹੀਦਾ ਜਿੱਥੇ ਤੁਸੀਂ ਰਹਿੰਦੇ ਹੋ ਉਦੀ ਖੈਰ ਮੰਗਣੀ ਚਾਹੀਦੀ ਹੈ ਲੇਕਿਨ ਜਿਹੜੀ ਕਟੜਤਾ ਫਿਨੈਟਿਜ਼ਮ ਹੈ ਹੁਣ ਜੇ ਤੇ ਦਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਬਾਦ ਜਾਂ ਇਹਨਾਂ ਦਿਨਾਂ ਚ ਤੇ ਫਿਰ ਅਲੱਗ ਉਹਨੂੰ ਕੀ ਪਤਾ ਸੀ ਨਾ ਪ੍ਰੋਡਿਊਸਰਸ ਨੂੰ ਪਤਾ ਨਾ ਦਲਜੀਤ ਜੀ ਨੂੰ ਪਤਾ ਔਰ ਐਡਾ ਹੰਬਲ ਆਦਮੀ ਆ ਉਹਨੇ ਬੜੇ ਸ਼ੌਕ ਨਾਲ ਉਹ ਕੰਮ ਕੀਤਾ ਹੋਵੇਗਾ ਮੈਂ ਉਹਨਾਂ ਨੂੰ ਪੁਰਾਣਾ ਜਾਣਦਾ ਇੱਕ ਆਵਾਜ਼ ਪੰਜਾਬ ਦੀ ਪ੍ਰੋਗਰਾਮ ਪੰਜਾਬੀ ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ ਉਹਦੇ ਵਿੱਚ ਉਹ ਐਂਕਰ ਦੇ ਤੌਰ ਤੇ ਆਉਂਦੇ ਹੁੰਦੇ ਸੀ ਮੈਨੂੰ ਉਦੋਂ ਦਾ ਯਾਦ ਆ ਕੋਈ ਕੰਮ ਕਹਦੀਏ ਉਹਨਾਂ ਨੇ ਕਦੀ ਨਾ ਨਹੀਂ ਸੀ ਕੀਤੀ ਐਂਕਰਿੰਗ ਕਰਦੇ ਸੀ ਹੋਰ ਵੀ ਕਈ ਕੰਮ ਕੀ ਜਾਂਦੇ ਹੁੰਦੇ ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ ਮੈਂ ਕਿਹਾ ਅੰਗਰੇਜ਼ੀ ਆਉਂਦੀ ਕਹਿੰਦੋ ਲ ਫਲੂਐਂਟਲੀ ਉਹਦੇ ਵਿੱਚ ਇੱਕ ਜਜ਼ਬਾ ਸੀ ਇੱਕ ਮੈਨੀਫੈਸਟੋ ਵੀ ਉਹ ਜ਼ਿਕਰ ਕਰਦੇ ਆ ਜਿੱਦਾਂ ਦਾ ਪੋਜ਼ਿਟਿਵ ਸੋਚਦਾ ਉਦੋਂ ਦਾ ਘਟਦਾ ਉਹਦੇ ਮੁਕੱਦਰ ਚ ਸੀਗਾ ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਕਿੱਥੇ ਬੰਦਾ ਪਹੁੰਚ ਗਿਆ ਸਾਰੇ ਹੀ ਰਿਕਾਰਡ ਤੋੜਤੇ ਉਹਨੇ ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ ਤੇ ਉਦੋਂ ਵੀ ਤਾਂ ਆਪਾਂ ਇੰਨਾ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਤੇ ਜੇ ਆਪਣੇ ਚ ਕੋਈ ਬੰਦਾ ਪੈਦਾ ਹੋ ਗਿਆ ਐ ਭਾਰਤ ਵਾਸੀ ਉਹ ਐ ਪੰਜਾਬੀ ਉਹਨਾਂ ਨੂੰ ਕ੍ਰਿਟਸਾਈਜ਼ ਕਰਨ ਦੀ ਬਜਾਏ ਆ ਟ੍ਰੋਲ ਸ਼ਰੋਲ ਜੋ ਵੀ ਵਟ ਐਵਰ ਕਰਦੇ ਆ ਤੁਸੀਂ ਇਹ ਕਰਨ ਦੀ ਬਜਾਏ ਉਹਨੂੰ ਪਿਆਰ ਕਰੋ ਉਹ ਪਿਆਰ ਦੇ ਕਾਬਲ ਆ ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ ਲੇਕਿਨ ਇਸ ਖਿੱਤੇ ਦੀ ਬਦਕਿਸਮਤੀ ਆ ਕਈ ਵਾਰੀ ਸਾਡੇ ਪ੍ਰਾਈਮ ਮਿੰისტਰ ਬੱਸਿਸ ਲੈ ਕੇ ਗਏ ਵਾਜਪਾਈ ਸਾਹਿਬ ਹੁਣ ਮੌਜੂਦਾ ਪ੍ਰਾਈਮ ਮਿੰისტਰ ਸਾਹਿਬ ਆਊਟ ਆਫ ਦੀ ਵੇ ਜਾ ਕੇ ਸ਼ਾਇਦ ਅਫਗਾਨਿਸਤਾਨ ਜਾਂ ਕਿਤੇ ਹੋਰ ਗਏ ਸੀ ਉੱਥੇ ਲਾਹੌਰ ਜਾ ਹਜਲਾ ਲਿਆ ਸੀ ਮੀਆਂ ਸਾਹਿਬ ਦੇ ਉਹ ਗਏ ਬੇਟੀ ਨੂੰ ਪਿਆਰ ਦਿੱਤਾ ਮਾਂ ਤੋਂ ਅਸ਼ੀਰਵਾਦ ਲਿਆ ਵੱਧ ਕਿਸ ਤੀਏ ਕਿ ਉੱਥੇ ਪਾਕਿਸਤਾਨੀ ਨਹੀਂ ਮਾੜੇ ਆਵਾਮ ਨਹੀਂ ਮਾੜਾ ਪਾਕਿਸਤਾਨ ਵੀ ਨਹੀਂ ਮਾੜਾ ਉੱਥੇ ਦਾ ਸਿਸਟਮ ਜਿਹੜਾ ਹੈ ਉਹ ਫੌਜੀ ਚਲਾਉਂਦੇ ਆ ਇੱਕ ਬੰਨੇ ਨਵਾਜ਼ ਸ਼ਰੀਫ ਸਾਹਿਬ ਨਾਲ ਇੰਨੀਆਂ ਜੱਫੀਆਂ ਪਈਆਂ ਮਾਂ ਦਾ ਅਸ਼ੀਰਵਾਦ ਉਹਨਾਂ ਦੀ ਮਾਤਾ ਦਾ ਲਿਆ ਕਿਉਂਕਿ मां किनु नहीं प्यारी हंदी उस मां च भी इन्होंने अपनी मां देखी सारे इंडिया ने किया जी ਤੁਸੀਂ ਉੱਥੇ ਕੇਕ ਖਾਂਦੇ ਸੀ ਬਰੀਆਨੀ ਖਾਂਦੇ ਸੀ ਅਗਲੇ ਨੇ ਸਹਲੀਆਂ ਗੱਲਾਂ ਉਸ ਤੋਂ ਬਾਅਦ ਫਿਰ ਪਠਾਨਕੋਟ ਵਾਲਾ ਮਾਮਲਾ ਹੋ ਜਾਂਦਾ ਕਦੀ ਖੁਸ਼ ਹੋ ਜਾਂਦਾ ਫਿਰ ਪਠਾਨਕੋਟ ਦਾ ਤਾਂ ਮੌਕੇ ਤੇ ਬਲਾ ਵੀ ਲੈ ਸੀ ਉਧਰੋਂ ਬੰਦੇ ਉਹਨਾਂ ਨੇ ਚੈੱਕ ਵੀ ਕੀਤਾ ਹੁਣ ਕੀ ਕੀ ਕਰੇ ਮਸਲਨ ਮੈਂ ਇੰਨਾ ਪਾਕਿਸਤਾਨ ਗਿਆ ਆਂ ਇੱਥੇ ਹਿੰਦ-ਪਾਕ ਦੋਸਤੀ ਮੰਚ ਬੜੇ ਇੰਡੀਆ ਪਾਕਿਸਤਾਨ ਦੇ ਲੋਕਾਂ ਨੇ ਰਲ ਕੇ ਬੜੇ ਸੰਜੀਦਾ ਲੋਕ ਜਿਹੜੇ ਚਾਹੁੰਦੇ ਸੀ ਹਿੰਦੁਸਤਾਨ-ਪਾਕਿਸਤਾਨ ਦੀ ਦੋਸਤੀ ਹੋਵੇ ਉਹਨਾਂ ਨੇ ਇੱਕ ਤਨਜ਼ੀਮ ਇੱਕ ਸੰਸਥਾ ਬਣਾਈ ਸੀ ਉਹਦਾ ਨਾਮ ਸੀ ਹਿੰਦ-ਪਾਕ ਮੰਚ ਉੱਚ ਗੁਲਜ਼ਾਰ ਸਾਹਿਬ ਵਰਗੀਆਂ ਹਸਤੀਆਂ ਵੱਡੇ-ਵੱਡੇ ਲੋਕ ਆਉਂਦੇ ਸੀ ਪਹਿਲੇ ਸਾਲ 2-400 ਬੰਦਾ ਆਇਆ ਸੀ 500 ਤੇ 10-11 ਸਾਲ ਮੈਂ ਲਗਾਤਾਰ ਗਿਆ ਤੁਸੀਂ ਹੈਰਾਨ ਹੋਵੋਗੇ ਲੱਖ-ਲੱਖ 2-2 ਲੱਖ ਦਾ ਕੱਟ ਪਰ ਮੈਂ ਉਹ ਛੱਡ ਕੇ ਉਧਰ ਚੱਲ ਜਾਂਦਾ ਸੀ ਲਾਰਵਲ ਵਾਗੇ ਵਾਲੀ ਸਾਈਡ ਤੋਂ ਵਾਗੇ ਬਾਰਡਰ ਤੇ ਗੇਟ ਤੇ ਚੜ ਕੇ ਮੈਂ ਕਹਿੰਦਾ ਸੀ ਇਹ ਪੰਜਾਬੀ ਮੇਰਾ ਆ ਪੰਜਾਬੀ ਪਰ ਹਾਲਾਤ ਲੋਕ ਨਹੀਂ ਉੱਥੇ ਦੇ ਚਾਹਦੇ ਐਸੇ ਤਰ੍ਹਾਂ ਦੇ ਆ ਜਦੋਂ ਪਹਿਲੀ ਵਾਰੀ ਜ਼ਿੰਦਗੀ ਚ ਮੈਂ ਗਿਆ ਮੈਂ ਕਿਹਾ ਪਤਾ ਨਹੀਂ ਕਿਸ ਤਰ੍ਹਾਂ ਦੇ ਲੋਕ ਹੋਣੇ ਜਦੋਂ ਅੱਗੇ ਜਾ ਰਿਹਾ ਸੀ ਤਾਂ ਉਹ ਤੋਂ ਥੋੜੀ ਦੇਰ ਪੁਰਾਣੀ ਗੱਲ ਆ ਬੋਲਦਾ ਨਾ ਕੋਈ ਹਲਵਾ ਰਿਹਾ ਸੀ ਬੰਦਾ ਉਹਨੇ ਪ੍ਰੈਣੀ ਮਾਰ ਕੇ ਬੋਲ ਨੂੰ ਉਹੋ ਹੀ ਗਾਲ ਕੱਢੀ ਜਿਹੜੀ ਆਪਾਂ ਕਹਿੰਦੇ ਹੁੰਨੇ ਉਹ ਮੈਂ ਕਹੇ ਤਾਂ ਆਪਣੇ ਵਰਗੀ ਆ। ਅੱਛਾ ਯਾਰ ਤੁਸੀਂ ਸੁਭਾਅ ਖਾਣਾ ਪੀਣਾ ਹੁਣ ਵਾ ਕਹਿੰਦੇ ਨਾ ਪਹਿਲਾਂ ਵਾਰੇ ਸ਼ਾਹ ਨੂੰ ਵੰਡਿਆ ਸੀ ਹੁਣ ਸ਼ੇਵ ਵੰਡਣ ਦੀ ਵਾਰੀ ਆ। ਹੁਣ ਦਲਜੀਤ ਨੂੰ ਭੰਡਣ ਦੀ ਵਾਰੀ ਆ। ਹੈ? ਉਹ ਯਾਰ ਆਰਟਿਸਟ ਲਤਾ ਜੀ ਜਦ ਕਹਿੰਦੇ ਨੇ ਕਿ ਮਹਦੀ ਹਸਨ ਦੇ ਗਲੇ ਚੋਂ ਰੱਬ ਬੋਲਦਾ ਤੇ ਅਸੀਂ ਰੱਬ ਦੀ ਆਵਾਜ਼ ਸੁਣਨੀ ਬੰਦ ਕਰ ਦਿੰਦੇ। ਲਤਾ ਜੀ ਤੋਂ ਵੱਡੀ ਤਾਂ ਅਥਾਰਟੀ ਕੋਈ ਨਹੀਂ। ਜਦੋਂ ਦੀ ਇੱਕੋ ਇਸੇ ਉਹ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਲਤਾ ਜੀ ਲਤਾ ਜੀ ਕਹਿੰਦੇ ਸੀ ਮਹਿਦੀ हसन ਸਾਹਿਬ ਦੇ ਗਾਣੇ ਸੱਜਣੋ ਆਰਟਿਸਟ ਜਿਹੜਾ ਵੀ ਆ ਜਾਂ ਕੋਈ ਸੇਂਟ ਆ ਜਾਂ ਕੋਈ ਸੂਫੀ ਆ ਉਹ ਬਾਰਡਰਾਂ ਤੋਂ ਮਜ਼ਬਾਂ ਤੋਂ ਕੌਮਾਂ ਤੋਂ ਬਹੁਤ ਉੱਪਰ ਉੱਠ ਕੇ ਪੂਰੀ ਯੂਨੀਵਰਸਲੀ ਦੁਆ ਕਰਦਾ ਹੁੰਦਾ ਆਓ ਦੁਆ ਕਰੀਏ ਕਹਿੰਦੇ ਆ ਸ਼ਾਇਦ ਠੀਕ ਹੀ ਹੋਏਗਾ 124000 ਪੀਰ ਪੈਗੰਬਰ ਆਏ ਸਾਡੇ 10 ਗੁਰੂ ਸਾਹਿਬਾਨ ਆਏ محمد صاحب ਆਏ ঈਸਾ ਆਏ ਬੁੱਧਾ ਆਏ ਮਉਜ਼ਜ਼ موسی ਜਿਨ੍ਹਾਂ ਨੂੰ ਕਹਿੰਦੇ ਹਜ਼ਰਤ موسی ਕਿਸ ਕਿਸ ਲੈਵਲ ਦੀਆਂ ਹਸਤੀਆਂ ਆਈਆਂ ਸਮਝਾਉਣ ਪੂਰੀਆਂ ਪੂਰੀਆਂ ਜ਼ਿੰਦਗੀਆਂ ਉਹਨਾਂ ਨੇ ਲਾਤੀਆਂ ਇਨਸਾਨ ਮੈਂ ਹੁਣ ਕੀ ਕਹਾਂ ਇਹਨੂੰ ਕਹਿੰਦੇ ਅਸ਼ਰਫੁਲ ਮਖਲੂਕਾਤ ਹੈ ਇਹਦਾ ਮਤਲਬ ਹੁੰਦਾ ਸੁਪਰ ਕ੍ਰੀਏਸ਼ਨ ਆਫ ਗੋਡ ਲੇਕਿਨ ਇਹਦੇ ਚਾਲੇ ਸ਼ੈਤਾਨ ਵਾਲੇ ਆ ਕਾਹਦਾ ਇਹਨਾਂ ਨੇ ਆਪਣੇ ਪੀਰਾਂ ਪੈਗੰਬਰਾਂ ਨੂੰ ਸੁਣਿਆ ਗੁਰੂਆਂ ਨੂੰ ਸੁਣਿਆ ਆ ਦੇਖੋ ਨਾ ਯੂਕਰੇਨ ਚ ਰਸ਼ੀਆ ਮਾਸੂਮ ਲੋਕ ਮਰ ਰਹੇ ਉਹਨਾਂ ਦਾ ਕੋਈ ਕਸੂਰ ਨਹੀਂ ਮੈਂ ਤਾਂ ਕਹਿੰਦਾ ਪੋਲਿਟਿਕਸ ਵਿੱਚ ਜਦੋਂ ਕੋਈ ਆਵੇ ਇੱਕ ਫਾਰਮ ਭਰਿਆ ਜਾਵੇ ਉਸ ਫਾਰਮ ਵਿੱਚ ਪਹਿਲਾ ਕਾਲਮ ਇਹ ਹੋਵੇ ਕਿ ਜੇ ਪੋਲਿਟਿਕਸ ਚ ਆਉਣਾ ਤੇਰਾ ਵੱਡਾ ਮੁੰਡਾ ਜਿਹੜਾ ਨਾ ਜੇਠਾ ਜਿਹੜਾ ਸਭ ਤੋਂ ਪਿਆਰਾ ਤੇ ਜਾਂ ਸਭ ਤੋਂ ਕਰੋੜੀ ਵਾਲਾ ਲਾਸਟ ਵਾਲਾ ਮੁੰਡਾ ਪੌ ਚ ਪਹਿਲਾਂ ਭਰਤੀ ਕਰਾ ਫੇ ਤੇ ਇਹਨੂੰ ਪੋਲਿਟਿਕਸ ਚ ਉਣ ਦੇਣਾ ਪੁੱਤਾਂ ਦੇ ਮਰਨ ਦਾ ਇਹਨਾਂ ਨੂੰ ਤਕਲੀਫ ਤਾਂ ਹੋਵੇ ਸੋ ਸੱਜਣੋ ਦੁਆ ਕਰੋ ਅਰਦਾਸ ਕਰੋ ਇਹ ਦੋਨੇ ਮੁਲਕ ਚਲੋ ਜੋ ਹੋ ਗਿਆ ਬੜਾ ਮਾੜਾ ਹੋਇਆ ਇਸ ਤੋਂ ਮਾੜਾ ਕੀ ਹੋ ਸਕਦਾ ਬੱਚੀਆਂ ਉਥੇ ਹਣੀਮੋਨ ਲਈ ਗਈਆਂ ਉਹ ਉਧਰ ਵੀ ਜਾਗੇ ਹੋਏ ਬੰਦੇ ਉਹਨਾਂ ਨੇ ਵੀ ਰੋਏ ਉਹ ਇਧਰਲੇ ਵੀ ਰੋਏ ਆ ਜਿਹੜਾ ਸੁਹਿਰ ਦਾ ਬੰਦਾ ਇਨਸਾਨੀਅਤ ਹੈ ਜਿਹਦੇ ਵਿੱਚ ਉਹ ਜਿੰਦਾ ਪਰ ਇੰਟਰੈਕਸ਼ਨ ਥੋੜੀ ਬੰਦ ਕਰ ਦੇਣੀ ਹੈ ਇਹ ਆਪਣੇ ਆਪ ਵਾਰਤਾ ਲਾਪ ਥੋੜੀ ਕਰ ਦੇਣਾ ਸੋ ਵਿਚਾਰ ਵਿਮਰਸ਼ ਕਰ ਚੱਲਦੇ ਰਹਿਣ ਇਸ ਖੇਤੇ ਚ ਅਮਨ ਰਵੇ ਚੰਦ ਨੂੰ ਲੱਭਣ ਡੇ ਕੋਈ ਕਿਸੇ ਪਲੈਨਟ ਨੂੰ ਲੱਭਣ ਡਿਆ ਹਾਲਾਂਕਿ ਮਾਲਕ ਵੱਡੇ ਸਾਹਿਬ ਜਗਤਗੁਰੂ ਕਹਿ ਗਏ ਲੱਖ ਅਗਾਸਾਂ ਲੱਖ ਪਾਤਾਲ ਉਦੋਂ ਇਹਨਾਂ ਨੂੰ ਨਹੀਂ ਸਾਇੰਸਦਾਨਾਂ ਨੂੰ ਪਤਾ ਹੋਣਾ ਹੁਣ ਸਾਇੰਸ ਨਾਸਾ ਵੀ ਕਹਿ ਰਿਹਾ ਕਿ देयर इज ਸੋ ਮਨੀ ਪਲੈਨਟਸ ਤੁਸੀਂ ਇੰਨੇ ਪਲੈਨਟਸ ਤੇ ਜੋ ਜਾ ਰਹੇ ਆਂ ਤੇ ਆ ਜਿਹੜਾ ਸਵਰਗ ਬਣਾ ਕੇ ਦਿੱਤਾ ਇਹਨੂੰ ਨਰਕ ਬਣਾਈ ਜਾਂਦੇ ਇਹਨੂੰ ਆਪ ਹੀ ਖਤਮ ਕਰ ਰਹੇ ਆਂ ਉਹ ਇਹ ਜੇਸ ਪਲੈਨਟ ਤੇ ਰਹੇ ਇਹਨੂੰ ਬਚਾ ਲਓ ਇਹ ਬਚੇਗਾ ਤਾਂ ਜਦੋਂ ਅਮਨ ਹੋਏਗਾ ਤੁਸੀਂ ਤਾਂ ਅਮਨ ਦੀ ਤਲਾਸ਼ ਵਿੱਚ ਕਰੋੜਾਂ ਅਰਬਾਂ ਬੰਦੇ ਮਾਰੀ ਜਾਂਦੇ ਆਂ ਸੋ ਐ ਮੇਰੇ ਰੱਬ ਬੰਦਿਆਂ ਨੂੰ ਤੇ ਮੈਂ ਕੀ ਸਮਝਾਉਣਾ ਨਾ ਸਮਝ ਜੈਨੇ ਨਾਦਾਨ ਨੇ ਮੈਨੂੰ ਕਿੱਥੇ ਨਹੀਂ ਅਕਲ ਐ ਉੱਥੇ ਡੇਡੀਆਂ ਰੋਹਾਨੀ ਹਸਤੀਆਂ ਆਈਆਂ ਉਹਨਾਂ ਦੀ ਨਹੀਂ ਸੁਣੀ ਐ ਮੇਰੇ ਪਰਵਰਦਿਗਾਰ ਐ ਮੇਰੇ ਹਮਾਲਕਾ ਤੇਰੇ ਕਬਜੇ ਕੁਦਰਤ ਸਾਡੀ ਜਾਨ ਆ ਸਾਨੂੰ ਅਕਲ ਦੇ ਸਾਨੂੰ ਸਮਰੱਥ ਬਖਸ਼ ਅਸੀਂ ਆਪਸ ਵਿੱਚ ਸਿਰਫ ਪਿਆਰ ਕਰੀਏ ਸੋਹਣੇ ਸੋਹਣੇ ਗਾਣੇ ਗਾਈਏ ਫਿਲਮਾਂ ਸ਼ਿਲਮਾ ਬਣਾਈਏ ਇਹ ਭੰਗੜੇ ਪਾਉਣ ਵਾਲੇ ਹੀਰਾ ਪੜਨ ਵਾਲੇ ਇਹ ਜ਼ਿੰਦਗੀ ਬਲਾਸ਼ਪੂਰਨ ਭਗਤ ਬਾਬੇ ਵਾਲੇ ਸ਼ਾਦੀ ਹੀਰ ਪੜਨ ਵਾਲੇ ਬੰਦੇ ਆ ਇਹਨਾਂ ਨੂੰ ਨਾ ਵੰਡੋ ਰੱਬ ਦਾ ਵਾਸਤਾ हां जिथे ਕਿਤੇ ਜ਼ਿਆਦਤੀ ਹੋਈ ਹੈ ਉਹਦਾ ਜੋ ਵੀ ਹੋਣਾ ਚਾਹੀਦਾ ਸੀ ਉਹ ਹੋ ਗਿਆ ਦੇ ਹੈਵ ਡਨ ਵੈਲ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਬਸ ਜੋ ਇੱਕ ਮੈਸੇਜ ਦੇਣਾ ਸੀ ਚਲੇ ਗਿਆ ਪਰ ਹੁਣ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਦਲਜੀਤ ਜੀ ਸਾਰੇ ਸਾਰਾ ਭਾਰਤ ਤੁਹਾਡੇ ਨਾਲ ਹੈ ਬਾਕੀ ਅਸੀਂ ਭਰਾਵਾ ਜ਼ਿਆਤੀ ਬੰਦੇ ਪਿੰਡੂ ਤੇ ਅਸੀਂ ਕਿਨੇ ਚੱਕ ਦੇ ਫੱਟੇ ਛਾ ਜਾ ਕਿਸੇ ਗੱਲੋਂ ਘਬਰਾਉਣਾ ਸੋਹਣੀਆਂ ਫਿਲਮਾਂ ਬਣਾਓ ਅੱਗੋਂ ਤੂੰ ਥੋੜਾ ਜਿਹਾ ਇhtiyat ਦੇਖ ਲੋ ਹਾਲਾਤ ਦੇ ਹਿਸਾਬ ਨਾਲ ਥੋੜਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਵੀ ਕਰ ਲੈਣਾ ਚਾਹੀਦਾ ਬੜੀ ਮਿਹਰਬਾਨ ਅੱਜ ਸਮਝ ਦੇ ਵਿੱਚ ਚੈਲਮੇ ਦਾ ਉੱਤੇ ਚਾਰ ਆ ਰਹੀ ਹੈ ਅਸਲੀ ਜਿਸ ਤਰੀਕੇ ਦੇ ਨਾਲ ਗੱਜੀ ਤੁਸਾਨ ਉਹਨਾਂ ਦਾ ਵਿਰੋਧ ਕਰਿਆ ਹੈ ਲਗਾਤਾਰ ਪੰਜਾਬੀ ਸਿੰਗਰ ਉਹਨਾਂ ਦਾ ਵਿਰੋਧ ਕਰ ਰਹੇ ਨੇ ਮਿਕਾ ਸਿੰਘ ਹੋਗੇ ਜਮਨੰਦਾ ਹੋਗੇ ਐਂਡ ਦਨ ਉਸ ਤੋਂ ਇਲਾਵਾ ਹੋਰ ਪੰਜਾਬੀ ਸਿੰਗਰ ਨੇ ਉਹ ਵਿਰੋਧ ਕਰ ਰਹੇ ਨੇ ਤੇ ਜਿਹੜੇ ਹੱਕ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਦੇ ਉੱਪਰ ਐਫ ਆਈ ਆਰ ਹੋ ਰਹੀ ਹੈ ਮੈਨੂੰ ਮੇਰੀ ਗੱਲ ਹੀ ਕਰੋ ਮੈਂ ਕਹਿੰਦੇ ਉਹ ਇੱਕ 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 ਗਜ਼ਲ ਸੀ ਕਿਸੇ ਦੀ ਕੀ ਗੱਲ ਦੱਸਾਂ ਮੈਂ ਤਾਂ ਪਹਿਲਾਂ ਵੀ ਗਿਆ ਸੀ ਚੰਡੀਗੜ੍ਹ ਉਦੋਂ ਬੋਲਿਆ ਸੀ ਉਹ ਲਾਇਆ ਹੀ ਨਹੀਂ ਕਿਸੇ ਨੇ ਟੀਵੀ ਟੂਵੀ ਤੇ ਆ ਹੁਣ ਸੰਜੀਤ ਜੀ ਨਾਲ ਸਰ ਤੁਸੀਂ ਇਸ ਚਾਰੇ ਚੀਜ਼ ਨੂੰ ਸੁਝਿਆ ਹੈ ਇਹ ਸੋਚਦੇ ਕਿਉਂ ਲੜਦੇ ਕਿ ਬਕਰੀਵਤ ਕਿਉਂ ਹੈ ਮੈਨੂੰ ਨਹੀਂ ਪਤਾ ਮੈਂ ਆਪਣੀ ਕਿਸ ਕਹਿੰਦਾ ਕਿਸੇ ਦੀ ਕੀ ਗੱਲ ਦੱਸਾਂ ਆਪਣੀ ਨਹੀਂ ਮੁੱਕਦੀ ਹਵਾਲਾ ਦਿੱਤਾ ਜਾਂਦਾ ਦੂਸਰੇ ਘਰੇ ਘਰ ਦੇ ਹਾਲਾਤ ਐਸੇ ਹੋ ਗਏ ਸੀ ਮੇਰੇ ਘਰ ਦੇ ਹਾਲਾਤ ਮੈਂ ਬੋਲਿਆ ਹੀ ਨਹੀਂ ਬਹੁਤ देर ਤੋਂ ਉਦਾਸੀ ਮਾਇੂਸੀ ਸਦਮਿਆਂ ਚ ਸੀਗਾ ਮੈਂ ਆ ਪਿੱਛੇ ਚੰਡੀਗੜ੍ਹ ਗਿਆ ਸੀ ਮੈਨੂੰ ਉਹਨਾਂ ਨੇ ਪੁੱਛਿਆ ਮੈਂ ਇਹੋ ਹੀ ਗੱਲ ਕੀਤੀ ਆ ਜਿਹੜੀ ਪਰ ਉਹ ਮੈਨੂੰ ਲੱਗਦਾ ਪਤਾ ਨਹੀਂ ਕਿਹੜਾ ਚੈਨਲ ਸੀਗਾ ਉਹਨੇ ਕੋਲ ਹੀ ਦੇਖੀ ਜਾਂਦੇ ਮੇਰੇ ਕਹਿਲਾਪੀ ਆ ਹੁਣ ਗੁਜਰਾਤ ਵਾਲੇ ਆਪਣੇ ਸੀਐਮ ਸਾਹਿਬ ਦੀ ਸ਼ਰਧਾਂਜਲੀ ਸੀ ਚੰਡੀਗੜ੍ਹ ਉਦੋਂ ਮੈਂ ਗਿਆ ਸੀ ਕੈਮਰੇ ਤੇ ਸੀਗੇ ਉਹ ਚੱਲਦੇ ਸੀ ਸਰਵਦਾ ਦਿੱਤਾ ਜੀ ਦੇਖੋ ਕਲਾ ਨੂੰ ਜਾਂ ਤਾਂ ਨਰਦ ਕੇਸਰੀ ਨੂੰ ਬਲਕਿ ਸਰਦਾਰ ਤੱਕ ਮੰਡਣਾ ਚਾਹੀਦਾ ਉਹ ਤਾਂ ਮੈਂ ਅਰਜ਼ ਕਰਦਾ ਜੀ ਨਾ ਖਜ਼ਰਾ ਹਵਾ ਨਾ ਖੁਸ਼ਬੂ ਨਾ ਆਵਾਜ਼ ਜਿੰਨਾ ਮਰਜੀ ਲੋਕ ਰੋਕ ਲੋ ਗਾਣੇ ਉਧਰ ਉੱਥੇ ਜਾ ਕੇ ਤੁਸੀਂ ਦੇਖੋ ਸਾਰੇ ਇੰਡੀਅਨ ਹੀ ਗਾਣੇ ਚੱਲਦੇ ਆ ਇੱਥੇ ਪਾਕਿਸਤਾਨੀ ਥੋੜਾ ਚੱਲਦਾ ਲੇਕਿਨ ਅਜੇ ਜਿੰਨੀ ਦਿਨ ਹਾਲਾਤ ਇਸ ਕਿਸ ਹੁੰਦੇ ਹੈ ਅੱਗੋਂ ਨਵਾਂ ਪ੍ਰੋਜੈਕਟ ਨਾ ਬਣਾਉਂ ਨਵਾਂ ਪ੍ਰੋਜੈਕਟ ਉਦੋਂ ਬਣਾ ਲੈਣ ਜਦੋਂ ਦੋਨੇ ਮੁਲਕਾਂ ਦੇ ਹੈੱਡ ਬਹਿ ਜਾਣ ਜੇ ਥੋੜੀ ਟੈਨਸ਼ਨ ਚੱਲ ਰਹੀ ਆ ਤਾਂ ਇੱਡੀ ਕਿਹੜੀ ਗੱਲ ਥੋੜੀ ਦੇਰ ਲਈ ਬਾਕੀ ਆਰਟਿਸਟਾਂ ਨੂੰ ਇਧਰ ਲਿਆਂਨੂ ਵੀ ਉਧਰ ਲਿਆਂਨੂ ਵੀ ਚਾਹੀਦਾ ਉਹ ਭਰਾਵਾ ਤੁਸੀਂ ਗਾਇਆ ਵਜਾਇਆ ਕਰੋ ਸੋਹਣੀਆਂ ਗੱਲਾਂ ਕਰਿਆ ਕਰੋ ਜੰਗ ਚ ਵੀ ਮੈਂ ਵੇਖਦਾ ਸੀ ਬੜਾ ਨਫਰਤ ਭਰੀਆਂ ਗੱਲਾਂ ਕਰਦੇ ਸੀ ਕੋਸ਼ਿਸ਼ ਇਹ ਕਰੋ ਸੋਹਣਿਓ ਸਜਣੋ ਮਿੱਤਰੋ ਪਿਆਰਿਓ ਕੋਸ਼ਿਸ਼ ਇਹ ਕਰੋ ਕਿ ਆਪਣੇ ਫੀਲਡ ਹੀ ਨਹੀਂ ਆਪਾਂ ਸਭ ਦੇ ਸਾਂਝੇ ਸਾਰਿਆਂ ਲਈ ਪ੍ਰੇ ਕਰਿਆ ਕਰੋ ਦੁਆ ਕਰਿਆ ਕਰੋ ਬਸ ਕੋਈ ਮਾਸੂਮ ਦੀ ਯਾਰ ਮੌਤ ਨਾ ਹੋਵੇ ਕੋਈ ਕੋਈ ਹੋਵੇ ਪੂਰੀ ਦੁਨੀਆ ਚ ਕੁਛ ਇੱਕ ਕਲਾਕਾਰਾਂ ਨੇ ਪਾਕਿਸਤਾਨੀ ਕਲਾਕਾਰਾਂ ਨੇ ਗੱਲ ਕਰੀ ਤਾਂ ਉਹਨਾਂ ਨੇ ਵੀ ਕੋਈ ਕਸਮ ਨਹੀਂ ਛੱਡੀ ਉਹਨਾਂ ਨੇ ਵੀ ਇਹ ਕਿਹਾ ਕਿ ਜਿਹੜੀਆਂ ਪੰਜਾਬੀ ਫਿਲਮਾਂ ਚੜਦੇ ਪੰਜਾਬੀਆਂ ਸਾਡੇ ਤੋਂ ਵਗਿਆ ਦੀ ਬਣ ਮੈਂ ਇਹ ਗਲਤ ਹੈ ਗਲਤੀ ਹੈ ਉਹ ਉੱਥੇ ਦੇ ਲੋਕਾਂ ਨੇ ਵੀ ਕਿਹਾ ਇਹ ਗਲਤ ਹੈ ਝੂਠਾ ਹੈ ਤੇ ਸਾਡਿਆਂ ਨੇ ਵੀ ਕਿਹਾ ਉਹ ਆਪਾਂ ਕਿਸੇ ਦੀ ਤਰਫਦਾਰੀ ਕਰਦੇ ਨਹੀਂ ਆਪਾਂ ਸਮੁੱਚੀ ਲੋਕਾਈ ਲਈ ਬੇਨਤੀ ਕਰ ਰਹੇ ਹਾਂ ਆਪਾਂ ਤਾਂ ਯੂਨੀਵਰਸਲੀ ਦੁਆ ਕਰਨ ਵਾਲੇ ਯਾਰ ਲੋਕ ਆ ਆਪਾਂ ਕੋਈ ਨਾ ਇਹ ਛੋਟੇ ਛੋਟੇ ਮੁੱਲ ਕਿ ਰੋਟੀ ਦੀ ਸਮੱਸਿਆ ਸਾਡੇ ਤੋਂ ਹੱਲ ਨਹੀਂ ਹੋ ਰਹੀ ਤੇ ਅਰਬਾਂ ਖਰਬਾਂ ਡਾਲਰ ਅਸੀਂ ਅਸਲੀ ਤੇ ਖਰਚਦੇ ਆਂ ਅਗਲੇ ਤਾਂ ਵੀ ਵਿਕੀ ਜਾਂਦਾ ਐਮਿਨਿਸ਼ਨ ਜਦੋਂ ਨੈਸ਼ਨਲਿਜ਼ਮ ਦੀ ਗੱਲ ਹੁੰਦੀ ਹੈ ਕਈ ਵਾਰੀ ਲੋਗ ਇਹ ਲੱਗਦਾ ਰਿਲੇਟਡ ਹੋ ਜਾਂਦੇ ਕਈ ਵਾਰੀ ਨਹੀਂ ਉੱਥੇ ਤੱਕ ਸੋਚ ਪਾਉਂਦੇ ਹਾਂ ਪਾਣੀ ਦੀ ਗੱਲ ਨਹੀਂ ਇਹ ਤਾਂ ਜੈਂਚ ਹੋਣੀ ਦੇਖੋ ਨੈਸ਼ਨਲਿਸਟ ਹੋਣਾ ਬੜੀ ਵੱਡੀ ਗੱਲ ਹੈ ਮੈਂ ਪਹਿਲਾਂ ਸ਼ੁਰੂ ਇੱਥੋਂ ਕੀਤਾ ਕਿ ਵਤਨ ਪ੍ਰਸਤ ਹੋਣਾ ਸਾਨੂੰ ਹੁਕਮ ਹੈ ਜੰਗ ਜਦੋਂ ਲੱਗੀ ਸੀ ਇੱਕ ਇੱਕ ਬੰਦਾ ਉਸ ਤਰ੍ਹਾਂ ਹੀ ਸੋਚਦਾ ਸੀ ਜਿਸ ਤਰ੍ਹਾਂ ਤੁਸੀਂ ਸੋਚਦੇ ਆ ਉਦੋਂ ਢੋਲਕੀਆਂ ਸ਼ਾਇਣੇ ਥੋੜੀ ਆਸੀ ਵਜਾਉਂਦੇ ਸੀ ਅਸੀਂ ਕਹਿੰਦੇ ਸੀ ਕੋਈ ਪਿਸਤੌਲ ਪਿਸਤੌਲ ਸਾਡੇ ਕੋਲ ਵੀ ਹੋਵੇ ਤਾਂ ਭਾਵੇਂ ਚੱਲੇ ਭਾਵੇਂ ਨਾ ਚੱਲੇ ਇਹਨੂੰ ਮੱਥਾ ਹੀ ਟੇਕ ਲਈਏ ਭਰਾਵਾ ਚੱਲੀ ਨਾ ਇਹ ਤਾਂ ਦਾ ਪਿਸਤੌਲ ਹੋਵੇ ਇਹ ਨਾ ਚੱਲੇ ਤੇ ਕੋਈ ਹੋਰ ਵੀ ਨਾ ਚੱਲੇ ਤੇ ਜਦੋਂ ਚੱਲੇ ਤਾਨਾਂ ਦਾ ਪਿਸਤੌਲ ਚੱਲੇ ਤਾਨਾਂ ਦੀ ਮਜ਼ਾਇਲ ਚੱਲੇ ਉਹ ਤੁਹਾਡੇ ਕੋਲ ਲਤਾ ਜੀ ਵਰਗੀ ਮਜ਼ਾਇਲ ਆ ਉਧਰ ਮੂਸਰ ਤਰਗੀ ਮਜ਼ਾਇਲ ਹੈ ਤੁਸੀਂ ਦੇਖੋ ਨਾ ਇਨਸਾਨ ਜੀ ਗ੍ਰਾਵਿਟ ਰੱਬ ਨੇ ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਰੱਬ ਨੇ ਇੱਕ ਦਿਨ ਅਨਾਰ ਹੁਣ ਤਾਂ ਮਾਈ ਸੇਬਾ ਰਹੇ ਨਹੀਂ ਮੇਰੇ ਘਰੋਂ ਅਨਾਰ ਥੁੱਪੇ ਬੈਠਾ ਸੀ ਸਰਦੀਆਂ 'ਚ ਅਨਾਰ ਉਹਨੇ ਭਰ ਕੇ ਬੋਲ ਦਿੱਤਾ ਉਹਦੇ ਚ ਕ੍ਰਿਸਟਲ ਜਿੱਦਾਂ ਕੋਈ ਡਾਇਮੰਡ ਦੇ ਉਹ ਰਿਫਲੈਕਟ ਕਰ ਰਿਹਾ ਸੀ ਸਨ ਰਾਈਜ਼ ਸਨ ਰਾਇਜ਼ ਰੇਜ਼ ਤੇ ਮੈਂ ਰੋਣ ਲੱਪੇ ਮੈਂ ਕਿਹਾ ਰੱਬ ਸੋਹਣਾ ਸਾਨੂੰ ਪੈਦਾ ਕਰਨ ਤੋਂ ਪਹਿਲਾਂ ਤੂੰ ਕਿੰਸੀਆਂ ਕਿੰਸੀਆਂ ਨੇਮਤਾ ਸਾਡੇ ਲਈ ਪੈਦਾ ਕਰਦੀਆਂ ਦੇਖੋ ਨਾ ਤੇ ਰੱਬ ਨੇ ਬਣਾਏ ਸਾਡੇ ਲਈ ਅਨਾਰ ਤਰ੍ਹਾਂ ਤਰ੍ਹਾਂ ਦੇ ਨੇਮਤਾ ਖਾਣ ਲਈ ਪੀਣ ਲਈ ਫਿਜ਼ਾ ਲਈ ਹਸਾ ਲੈਣ ਲਈ ਜਿਹੜੀ ਹੈ ਹੈਗੇ ਤੇ ਹੁਣ ਕਰੀਏ ਕੀ ਉਹ ਬਣਾਉਂਦਾ ਅੰਬ ਤੇ ਇਹ ਬਣਾਉਂਦੇ ਬੰਬ ਤੇ ਫਿਟੇ ਨੂੰ ਕਿਵੇਂ ਇਨਸਾਨ ਤੇ ਹੈ ਨਾ ਉਹ ਯਰ ਕਾਦੀ ਸਾਈਂ ਸੈਂ ਹੈ ਜਿਹੜੀ ਬੇੜਾਈ ਕਰਦਾ ਇਹ ਕਾਦੇ ਬੰਬ ਹੈ ਜਿਹੜਾ ਇੱਕ ਵਾਰੀ ਚੱਲ ਗਿਆ ਨਾ ਉਹਨਾਂ ਨੇ ਰਹਿਣਾ ਨਾ ਪਰ ਰਹਿਣਾ ਇਹ ਕਾਦਾ ਨਾਜ਼ ਇਹਦੇ ਤੇ ਕਰ ਰਿਹਾ ਕਿਉਂ ਇਨਸਿਕਿਉਰ ਹੈ ਇੱਕ ਦੂਜੇ ਤੋਂ ਅੱਛਾ ਫਿਰ ਕਹਿੰਦੇ ਅਸੀਂ ਇੱਕ ਦੇ ਬੱਚੇ ਆ ਇੱਕ ਜਗ੍ਹਾ ਪੇਸ਼ੀ ਹੋਣੇ ਰੋਜ਼ੇ ਹਸ਼ਰ ਚ ਕਹਿ ਦਿੰਦੇ ਆ ਆਪਣੇ ਕਹਿੰਦੇ ਜਮ ਜਮ ਰਾਜ ਦੇ ਪੈਲਾ ਉੱਥੇ ਹੋਣਾ ਅਲੱਗ-ਅਲੱਗ ਧਰਮਾਂ ਵਾਲੇ ਜਦ ਇੱਕੋ ਹੀ ਦੇ ਅਸੀਂ ਬੱਚੇ ਆ ਵਾਹਿਦੁ ਲਾਸ਼ਰੀ ਕਹਿੰਦੇ ਰੱਬ ਇੱਕ ਹੈ ਗੋਡ ਇਜ਼ ਵਨ ਹਰ ਧਰਮ ਕਿੰਦਾ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਇੱਕ ਓ ਅੰਕਾਰ ਓਮ ਦੇਵੀ ਹੋਈ ਮੈਨੇ ਜਦ ਇਹ ਕਹਿੰਨੇ ਰੱਬ ਏ ਕਿਆ ਪਿਓ ਏ ਕਿਆ ਕ੍ਰੀਏਟਰ ਏ ਕਿਆ ਤੇ ਕ੍ਰੀਏਸ਼ਨ ਨੂੰ ਕਿਉਂ ਨਫ਼ਰਤ ਹੈ ਕ੍ਰੀਏਟਰ ਨੂੰ ਪਿਆਰ ਕਰੋ ਪਿਓ ਨੂੰ ਪਿਆਰ ਕਰੀ ਜਾਓ ਉਹਦੀ ਔਲਾਦ ਨੂੰ ਨਫ਼ਰਤ ਕਰੀ ਜਾਓ ਪਿਓ ਖੁਸ਼ ਹੋਏਗਾ ਤੁਸੀਂ ਦੱਸੋ ਨਾ ਮੈਂ ਕਿਉਂ ਹੰਸਰਾ ਜਹੰਸ ਤੂੰ ਬੜਾ ਪਿਆਰਾ ਬੰਦਾ ਹੈ ਤੇ ਮੁੰਡੇ ਨੂੰ ਗਾਲਾਂ ਕੱਢੀ ਜਾਓ ਮੈਂ ਕਹਣਾ ਲਾਂਤੀਆ ਪਹਿਲਾਂ ਮੇਰੇ ਬੱਚਿਆਂ ਨੂੰ ਪਿਆਰ ਇਹ ਹੈ ਹਾਂਜੀ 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 ਪਹਿਲਾਂ ਕਿਹੜੀ ਰੋਕੀ ਜਿਵੇਂ ਤਿੰਨ ਚਾਰ ਵਾਰੀ ਅੰਦਰ ਦੇ ਕੰਟਰੀ ਉਹਦੋਂ ਵੀ ਪਾਕਿਸਤਾਨ ਦਾ ਉਹ ਵੀ ਪਾਕਿਸਤਾਨ ਦਾ ਕੋਈ ਸੀ ਨਹੀਂ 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 ਪੰਜਾਬ ਨੂੰ ਲੈ ਕੇ ਪੰਜਾਬ ਦੇ ਜਿਸ ਵਾਂ ਸੀ ਖਾਲੜਾ ਉਹਨਾਂ ਦੇ ਫਿਲਰ ਬਣੀ ਸੀ ਉਹ ਰੋਕੇ ਜਾਂ ਪੰਜਾਬ ਜਿਹੜੇ ਸਿਰਦਾ ਤੇ ਉਹਨਾਂ ਨੂੰ ਲੈ ਕੇ ਉਹ ਬਣੀ ਸੀ ਉਹ ਪਹੁੰਚ ਗਿਆ ਹਾਂ ਹਾਂ ਤੇ ਇਹ ਕਿਉਂ ਚੱਲਦਾ ਦੇਖੋ ਸੱਚ ਤੇ ਸਾਹਮਣੇ ਆਉਣਾ ਚਾਹੀਦਾ ਜੋ ਖਾਲੜਾ ਸਾਹਿਬ ਨੇ ਕੀਤਾ ਹੈ ਉਹ ਸਾਹਮਣੇ ਆਉਣਾ ਚਾਹੀਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ੁਲਮ ਤਸ਼ੱਦਦ ਇਹਨਾਂ ਉਸ ਵੇਲੇ ਵੀ ਨਹੀਂ ਹੋਇਆ ਜਦੋਂ ਆਪਾਂ ਕਿਤਾਬਾਂ 'ਚ ਪੜ੍ਹਦੇ ਨਾ ਫਲਾਨਾ ਬੜਾ ਜ਼ਾਲਿਮ ਸੀ ਦੂਸਰਾ ਸੀ ਤੀਸਰਾ ਰਾਜਾ ਰੰਗ ਜੇ ਵਗੈਰਾ ਇਹਨਾਂ ਦਾ ਜ਼ੁਲਮ ਉਦੋਂ ਨਹੀਂ ਹੋਇਆ ਜਦੋਂ ਇਹਨਾਂ ਦਿਨਾਂ 'ਚ ਹੋਇਆ ਉਦੋਂ ਉਹਨਾਂ ਦਿਨਾਂ 'ਚ ਤੇ ਅਸੀਂ ਵੀ ਕਿੱਦਾਂ ਬਚ ਗਏ ਸਾਨੂੰ ਪਤਾ ਤੁਹਾਨੂੰ ਇੰਟਰਵਿਊ ਕਰਨਾ ਸੀ ਬਚ ਗਏ ਨਹੀਂ ਤੇ ਉਹ ਤੋਂ ਇਦਾਂ ਦਾ ਸਮਾਂ ਸੀ ਕਿ ਮਿੰਟ 'ਚ ਬੜਾ ਜ਼ੁਲਮ ਹੋਇਆ ਥੇ ਬਹੁਤ ਜ਼ੁਲਮ ਹੋਇਆ ਔਰ ਆਪਣੇ ਨੇ ਕੀਤਾ ਆਪਣੇ ਨੇ ਕੀਤਾ ਬਦਕਿਸਮਤੀ ਤੇ ਆ ਉਸ ਸੱਚੇ ਬੰਦੇ ਸੀ ਉਹ ਕਹਿੰਦੀ ਸੀ ਜਿਹੜੇ ਗਲਤ ਇਨਕਾਊਂਟਰ ਹੋ ਰਹਾ ਆ ਉਹ ਉਹਨਾਂ ਦੀ ਲਿਸਟ ਬਣੇ ਉਹਨਾਂ ਦਾ ਕੋਈ ਮੁੱਲ ਪਵੇ ਉਹਨਾਂ ਨੂੰ ਉਹ ਸੱਚ ਸਾਹਮਣੇ ਆਉਣਾ ਚਾਹੀਦਾ ਜੇ ਉਹ ਵੀ ਰੁਕੀ ਆ ਤਾਂ ਉਹ ਵੀ ਮਾੜੀ ਗੱਲ ਅਚਾਨਕ ਸਾਹਿਬ ਜੀ 1 ਅਗਸਤ ਨੂੰ ਅਮਰਿੰਦਰ ਗੱਲ ਨੇ ਕਲਮ ਮਾਰ ਗਿਆ ਤਾਂ ਮੇਰਾ ਪੋਰਟਫੋਲੀਓ ਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਕਿਉਂਕਿ ਜਿਹੜੀ ਸ਼ੁਰੂਆਤ ਹੋਈ ਸੀ ਅਮਰਿੰਦਰ ਗੱਲ ਨੇ ਕੀਤੀ ਹਾਂਜੀ ਪਤਾ ਨਿਕਲ ਅਗਰ ਉਹੀ ਲੈ ਕੇ ਆਇਆ ਸੀ ਹਾਂਜੀ ਕਿ ਜੇ ਇਸ ਚੀਜ਼ ਦਾ ਵੀ ਵਿਰੋਧ ਹੁੰਦਾ ਚਲ ਮੇਰਾ ਪਰਫੋਮਰ ਹਾਂਜੀ ਸਾਕ ਦੇ ਵਿੱਚ ਆਉਂਗੇ ਅਮਰਿੰਦਰ ਬੈਂ ਅਮਰਿੰਦਰ ਤਾਂ ਬਹੁਤ ਪਿਆਰਾ ਬੰਦਾ ਉਹਨੇ ਪਾਕਿਸਤਾਨੀ ਨਹੀਂ ਮੇਰੇ ਮੁੰਡੇ ਨੂੰ ਵੀ ਉਹਨੇ ਇੰਟਰੋਡਿਊਸ ਕਰਾਇਆ ਸੀ ਯਾਰ ਅਨਮੁੱਲੇ ਪਹਿਲੀ ਫਿਲਮ ਯੋਗਰਾਜ ਇਹ ਆਰਟਿਸਟ ਇਦਾਂ ਨਹੀਂ ਸੋਚਦਾ ਹਿੰਦੁਸਤਾਨੀ ਆ ਪਾਕਿਸਤਾਨੀ ਜੇ ਅਮ ਬੰਦੇ ਦੇ ਪੁੱਤ ਬਣ ਕੇ ਆਪਾਂ ਰਹੀਏ ਮੈਂ ਤੁਹਾਨੂੰ ਦੱਸਦਾ ਮੈਂ ਬਹੁਤ ਵਾਰੀ ਗਿਆ ਲੋਕ ਬਹੁਤ ਪਿਆਰੇ ਆ ਉੱਧਰ ਪਿਆਰ ਕਰਨ ਵਾਲੇ ਆ ਉਥੇ ਦੇ ਪੋਲੀਟਿਸ਼ੀਨ ਵੀ ਚਾਹੁੰਦਾ ਹੈ ਤੇ ਖੁਦ ਨਾ Imran Khan ਸਾਹਿਬ ਨੇ ਕਿਆ ਬਾਤ ਸੀ ਲਾਂਗਾ ਬਣਾ ਕੇ ਸਾਡੇ ਪ੍ਰਾਈਮ ਮਿੰਿਸਟਰ ਸਾਹਿਬ ਵੀ ਨਾ ਚਾਹੁੰਦੇ ਨਹੀਂ ਸੀ ਬੜਨਾ ਕਰਤਾਰਪੁਰ ਸਾਹਿਬ ਰੋਜ਼ ਜਾਂਦੇ ਸੀ ਰੋਜ਼ ਆਉਂਦੇ ਸੀ ਉਹਨੇ ਮਦੀਨੇ ਨਾਲ ਦੇਖੋ ਤਸ਼ਬੀਹ ਦਿੱਤੀ ਕਿੱਡੀ ਵੱਡੀ ਗੱਲ ਹੈ ਤੇ ਮੀਆਂ ਸਾਹਿਬ ਨਵਾਜ਼ ਸ਼ਰੀਫ ਜਿਹੜੇ ਆ ਉਹਨਾਂ ਨੇ ਉਹਨਾਂ ਦੇ ਘਰ ਗਏ ਆਪਣੇ ਮੋਦੀ ਸਾਹਿਬ ਤੁਹਾਡੇ ਸਾਹਮਣੇ ਵੀਡੀਓ ਨੇ ਉਹ ਦੇਖ ਲਓ ਕੋਸ਼ਿਸ਼ ਪੋਲੀਟਿਸ਼ੀਨ ਵੀ ਕਰਦੇ ਪਰ ਉਥੇ ਪੋਲੀਟਿਸ਼ ਇੱਥੇ ਪ੍ਰਧਾਨ ਮੰਤਰੀ ਜਿਹੜਾ ਵੀ ਹੋਵੇ ਮੈਂ ਹੁਣ ਦਿਆਂਦੀ ਨਹੀਂ ਗੱਲ ਕਰਦਾ ਕੋਈ ਵੀ ਹੋਵੇ ਜਿਹੜੀ ਗੱਲ ਕਰਦੇ ਫੌਜ ਮੰਨਦੀ ਹੈ ਆਪਾਂ ਵੀ ਮੰਨਦੇ ਆ ਉਹਨਾਂ ਦੀ ਠੀਕ ਹੈ ਨਾ ਪੰਜਾਬੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਲਈ ਤਿਆਰ ਹੋ ਜਾਂਦੇ ਜੇ ਪ੍ਰਧਾਨ ਮੰਤਰੀ ਲਾਣੇ ਜੰਗ ਉੱਥੇ ਕੱਖ ਨਹੀਂ ਸਮਝਦੇ ਪ੍ਰਧਾਨ ਮੰਤਰੀ ਨੂੰ ਉੱਥੇ ਤੇ ਹੁੰਦਾ ਹੈ ਰੱਬਾ ਉਮਰ ਪੂਰੀ ਕਰ ਲਵੇ ਜਾ ਇਹਨੇ ਹੁਣ ਬਾਕੀ ਦੀ ਉਮਰ ਜੇਲ੍ਹ ਚ ਜਾਣਾ ਜਾਂ ਇਹਨੂੰ ਫਾਇਰ ਟੰਗ ਦੇਣਾ ਉਹ ਤਾਂ ਮੁਲਕੀ ਜੀਬੋ ਗਰੀਬ ਹੈ ਲੋਕ ਆਪਾਂ ਲੋਕ ਐਕਚੁਅਲੀ ਉਹ ਯਾਰ ਆਪਣੀ ਆ ਇਕ ਕੋਈ ਆ ਕੋਈ ਕਹਾਣੀ ਨਹੀਂ ਉਹ ਨਹੀਂ ਚਾਹੁੰਦੇ ਜੰਗ ਲਗੇ ਬੜੇ ਪਿਆਰੇ ਲੋਕ ਆ ਇੱਥੋਂ ਹੀ ਗਏ ਆ ਨਾਲੇ ਉਹ ਕਿਹੜੇ ਆਏ ਉੱਥੇ ਚੰਚੀ ਤੁਸੀਂ ਕਿਹਾ ਜੇ ਵੀ ਸਾਰੇ ਆਪਣੇ ਚ ਇਥੇ ਜਾਂ ਉੱਧਰ ਲਈ ਰੋਕੀ ਨਾ ਤੇ ਜਦੋਂ ਦੀਜੀਤ ਹੁਣਾਂ ਦਾ ਵਾਕਿਆ ਹੋਇਆ ਜਿਸ ਤੋਂ ਫਿਲਮ ਗੀਤ ਦਾ ਡੇਟ ਅਨਾਉਂਸ ਹੋਇਆ ਉਸ ਤੋਂ ਪਹਿਲਾਂ ਉਹ ਉਸ ਵੇਲੇ ਉਹ ਦੇਸ਼ ਦਾ ਮਾਣ ਸੀਗੇ ਤੇ ਸਾਰਿਆਂ ਨੇ ਚਲੋ ਸਨਮਾਨ ਕੀਤਾ ਵੀ ਬਟ ਬੜੀ ਰਾਤੋਂ ਰਾਤ ਖਾਲਸਤਾਨੀ ਟੈਗ ਜਿਹੜਾ ਤਾਂ ਨਾ ਕਿਏ ਫਿਰ ਕਿੰਨੇ ਜੋ ਇਹ ਲੋਕਾਂ ਦੀ ਮਾਨਸਿਕਤਾ ਨੂੰ ਤੁਸੀਂ ਕਿਵੇਂ ਦੇਖੋ ਮੈਂ ਤਾਂ ਨਾ ਖਾਲਸਤਾਨੀ ਨਾ ਤੰਕਵਾਦੀ ਕ ਯੂਜ਼ ਹੀ ਨਹੀਂ ਕਰ ਸਕਦਾ ਲੋਕ ਮੈਂ ਤਾਂ ਗੈਰਤਮੰਦ ਕਿਹਨਾ ਹਾਂ ਮੈਨੂੰ ਨਹੀਂ ਪਤਾ ਜਿਹੜੇ ਟੈਗ ਲਾਉਂਦੇ ਗੈਰਤਮੰਦਾਂ ਗੈਰਤਮੰਦ ਮੈਂਤਲਫ ਯੂਜ਼ ਕਰਦਾ ਨਾ ਬਦਕਿਸਮਤ ਲੋਕਾਂ ਜੇ ਕੋਈ ਸੱਚ ਬੋਲਦਾ ਉਦੋਂ ਵੀ ਮਾਨਸਿਕਾ ਬੁੰਡਾ ਦਲਜੀਤ ਹੁਣ ਵੀ ਸਾਡਾ ਮਾਨ ਹੈ ਤੇ ਰਹੇਗਾ ਵੀ ਕੋਈ ਗੱਲ ਨਹੀਂ ਪਰ ਮੇਰੀ ਬੇਨਤੀ ਜੇ ਕੋਈ ਸੁਣੇ ਤਾਂ ਫੇਰ ਹੀ ਆ ਨਾ ਜਿਹੜੇ ਲੋਕਾਂ ਦੀ ਵੀ ਸੁਣ ਲੈ ਤੇ ਮੇਰੀ ਗਰੀਬੀ ਕਿੰਨੇ ਸੁਣੀ ਪਰ ਮੇਰਾ ਫਰਜ਼ ਜ਼ਰੂਰ ਬਣਦਾ ਸੀ ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਇੰਨਾ ਖਾਮੋਸ਼ ਨਹੀਂ ਸੀ ਹੁੰਦਾ ਜਿੰਨਾ ਖਾਮੋਸ਼ ਆ ਬੜੇ ਅਰਸੇ ਤੋਂ ਮੈਂ ਉਹਨੂੰ ਕਿਹਾ ਮੇਰੀ ਜ਼ਾਤੀ ਵਜ੍ਹਾ ਹੈ ਅੰਦਰ ਕੈਫੀਅਤ ਹੀ ਨਹੀਂ ਬਸ ਉਹ ਕੈਫੀਅਤ ਹੀ ਇਦਾਂ ਦੀ ਬਣੀ ਰਹਿੰਦੀ ਕਿ ਮੂਝੇ ਤਾਂ ਹੋਸ਼ ਨਹੀਂ ਆਪ مشਵਰਾ دیجیے ਕਹਾਂ ਸੇ ਛੇੜੂ ਫਸਾਨਾ ਕਹਾਂ ਤਮਾਮ ਕਰੀ ਅਸੀਂ ਰੋਜ਼ ਪ੍ਰੈਸ ਚ ਰਹਿਣ ਵਾਲੇ ਲੋਕ ਹੁਣ ਮੈਂ ਕੋਈ ਵਜ੍ਹਾ ਹੀ ਘਰ ਚ ਐਸੀਆਂ ਹੋ ਗਈਆਂ ਜਿਹਦੇ ਨਾਲ ਤਨਹਾਈਆਂ ਦੇ ਵਸ ਪੈ ਜਾ ਅਦਰਵਾਇਜ਼ ਸੱਚ ਬੋਲਣਾ ਚਾਹੀਦਾ ਸਿੰਗਲ ਲਾਈਟ ਕਰਾ ਦੋ ਕਰ ਦੋ ਜੀ ਏ ਨਹੀਂ ਕਰ ਦੋ ਏਜੰਸੀ ਨੇ ਨਾ ਉਹਨਾਂ ਦੇ ਸਾਰੇ